ਹਾਂਜੀ ਬਈ, ਕੀ ਹਾਲ ਚਾਲ ਨੇ ਜੀ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਸਾਰਿਆਂ ਦੇ ਵਾਹਿਗੁਰੂ ਕਿਰਪਾ ਕਰੇ ਵਧੀਆ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ ਤੇ ਯਾਰ ਕਣੀਆਂ ਪਈ ਜਾਂਦੀਆਂ ਨੇ, ਮੀਂਹ ਵਾਲਾ ਮੌਸਮ ਹੋ ਰਿਹਾ ਪੂਰਾ। ਚੈੱਕ ਕਰੋ ਤੁਸੀਂ ਤੇ ਕਮੈਂਟ ਕਰਕੇ ਦੱਸੋ ਬਈ ਕਿਹਦੇ ਕਿਹਦੇ ਮੀਂਹ ਪੈ ਗਿਆ। ਆਪਣੇ ਤਾਂ ਯਾਰ ਕਣੀਆਂ ਜਿਹੀਆਂ ਪਈਆਂ ਨੇ, ਹਲੇ ਮੀਂਹ ਨਹੀਂ ਇੰਨਾ ਜ਼ਿਆਦਾ ਹੈਗਾ। ਚੈੱਕ ਕਰ ਸਕਦੇ ਤੁਸੀਂ। ਲਾਈਟਾਂ ਲੂਟਾਂ ਬਈ ਕਰਤੀਆਂ ਆਪਾਂ ਬੰਦ। ਤੇ ਆਹ ਤੁਹਾਨੂੰ ਦਿਖਾਇਆ ਸੀ ਕੱਲ੍ਹ ਵਾਲੇ ਬਲੌਗ ਦੇ ਵਿੱਚ, ਆਪਾਂ ਟਾਕੀ ਦਾ ਕਰਤਾ ਇੰਤਜ਼ਾਮ ਪੱਕਾ, ਹੁਣ ਜਮਾ ਓਕੇ ਆ ਇਹ ਟਾਕੀ, ਜਿੰਦਾ ਜੁੰਦਾ ਲੱਗਣ ਲੱਗ ਗਿਆ ਸਾਰਾ। ਤੇ ਕਬੂਤਰ ਦੇਖੀਏ ਆਪਾਂ ਆਪਣੇ। ਅੱਜ ਤਾਂ ਮੇਰੀ ਕੱਲ੍ਹ ਪੂਰੀ ਸਲਾਹ ਦੀ ਮਾਂ ਬੱਚਾ ਤੇ ਚਿਤਲੀ ਡਾਵਾਂਗੇ ਯਾਰ ਹਨਾ, ਤੇ ਉਹਦੇ ਕਰਕੇ ਪਰ ਅਫਸੋਸ ਯਾਰ ਆ ਬੱਚਾ ਜਿਹਾ ਥੱਲੇ ਡਿੱਗ ਜਾਂਦਾ ਯਾਰ, ਉਹ ਯਾਰ ਖਤਮ ਹੀ ਆ ਬੱਚਾ ਜਾਂ ਤਾਂ ਮੈਨੂੰ ਤਾਂ ਲੱਗਦਾ ਬਚਣਗੇ ਇਹ ਯਾਰ, ਇਹ ਤਾਂ ਮਰਨਗੇ ਬੱਚੇ ਜੇ। ਬਾਕੀ ਚੱਲ ਦੇਖਦੇ ਆ, ਝਾੜੇ ਜਿਹੇ ਪੈਣ ਕਰਕੇ ਕਬੂਤਰਾਂ ਦਾ ਹੋਰ ਹੀ ਹੋ ਰਿਹਾ ਸਿਸਟਮ। ਜਾਂ ਅੱਡ ਕਰ ਦਿੰਦੇ ਆ ਕਬੂਤਰੀ ਜੀ ਨੂੰ ਯਾਰ, ਬੱਚਿਆਂ ਨੂੰ ਚੋਗ ਤੇ ਤੱਕ ਕਬੂਤਰ ਇਕੱਲਾ ਹਨਾ। ਹੁਣ ਮੈਂ ਆਹੀ ਕਰ ਲੈਣਾ ਕੰਮ ਹੁਣ ਜਿੱਥੇ ਤੱਕ ਮੈਨੂੰ ਲੱਗਦਾ। ਚਲ ਮੈਂ ਕਰਦਾ ਕੋਈ ਸਿਸਟਮ ਬਣਾਉਣਾ, ਸਲਾਹ ਕੋਈ ਸਿਸਟਮ ਦੀ। ਕਬੂਤਰ ਅੱਡ ਕਰ ਦਿੰਦੇ ਆ ਯਾਰ, ਉੱਧਰ ਅੱਡ ਧਰ ਦਾਂਗੇ ਕਬੂਤਰੀ, ਉੱਧਰ ਕਬੂਤਰੀ ਕਰਨੀ ਆ ਇਕੱਲੀ ਅੱਡ, ਨਾਲ ਜੋੜੀ ਉਹ ਕਰਨੀ ਆ, ਬਸ ਬੈਠੇ ਰਹਿਣਗੇ ਆਪੇ ਹਨਾ। ਤੇ ਚੱਲ ਮੈਂ ਕਰ ਲਾਂ ਬਈ ਅੱਡ ਸਿਸਟਮ, ਬੱਚਿਆਂ ਨੂੰ ਚੋਗ ਚਾਕ ਦਿੰਦਾ ਹੀ ਨਹੀਂ ਹੈ ਕਬੂਤਰ ਯਾਰ, ਦੇਣ ਲੱਗ ਜੂਗਾ ਚੋਗ, ਹੋਰ ਕੋਈ ਕਬੂਤਰੀ ਵਿਹਲੀ ਹੈ ਨਹੀਂ ਹਨਾ। ਤੇ ਚਲੋ ਮੈਂ ਇਹਨਾਂ ਨੂੰ ਦਾਣੇ ਦੂਣੇ ਪਾਉਣਾ ਨਾ ਬਈ, ਨਾ ਉੱਧਰ ਕਰਦਾ ਪ੍ਰੋਜੈਕਟ ਅਲੱਗ ਦਾ ਇਹਨਾਂ ਦਾ ਸਿਸਟਮ। ਤੇ ਦੇਖੋ ਵੀਡੀਓ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਦਾਣੇ ਕਰ ਲਏ ਬਈ ਇਹਨਾਂ ਦੇ ਰੈਡੀ, ਦਾਣੇ ਦਈਏ ਪਾ ਇਹਨਾਂ ਨੂੰ। ਕਣੀਆਂ ਮੀਂਹ ਮੌਸਮ ਪੂਰਾ ਉਹ ਹੋ ਰਿਹਾ, ਇੱਕ ਨੰਬਰ ਚ ਮਾਹੌਲ। ਤੇ ਲਓ ਜੀ, ਥੋੜ੍ਹੇ ਜਿਹੇ ਬਚਿਆਂ ਨੂੰ ਵੀ ਛਿੜ ਧਰਦੀ ਦਾਣੇ ਇਹਨਾਂ ਦੇ ਨੂੰ ਆ ਬੱਚੇ ਬੈਠੇ ਨੇ। ਤੇ ਪਾਣੀ ਭਰਦੀ ਹੈ ਬਈ। ਇੱਕ ਮਿੰਟ, ਮੈਨੂੰ ਫੋਨ ਜੇ ਆਈ ਜਾਂਦੇ ਨੇ ਯਾਰ, ਮੈਨੂੰ ਜਾਣਾ ਪਊਗਾ। ਜਦ ਤੱਕ ਮੈਨੂੰ ਲੱਗਦਾ ਹੁਣ ਇੱਕ ਮਿੰਟ।
ਇਹ ਸ਼ੱਕ ਭਾਈ, ਪਾਣੀ ਵਾਲਾ ਕੁੰਡਾ ਵੀ ਇਹਨਾਂ ਦਾ ਭਰਤਾ ਆਪਾਂ, ਜਮਾਂ ਓਕੇ ਦੀ ਰਿਪੋਰਟ ਕਰਤੀ। ਉੱਤੋਂ ਦਿੱਤਾ ਢੱਕ ਬਾਈ ਤੇ ਧਰ ਦੋ, ਦਾਣੇ ਖਾਣ ਆਉਣਗੇ ਹੌਲੀ ਹੌਲੀ, ਕੋਈ ਨਾ। ਤੇ ਬਾਕੀ ਬਈ ਆਹ ਯਾਰ ਜਾਲੀ ਆਪਾਂ ਅੰਦਰ ਆ ਕੇ ਲਾਵਾਂਗੇ। ਮੈਨੂੰ ਫੋਨ ਵਾਲੇ ਆ ਜਾਂਦੇ ਨੇ ਇੱਥੇ, ਲੱਗ ਜੂ ਮੈਨੂੰ ਘੰਟਾ ਡੇਢ ਘੰਟਾ ਜੇ ਮੈਂ ਲਾਉਣ ਲੱਗ ਗਿਆ ਜਾਲੀ। ਇਹ ਲਾਵਾਂਗੇ ਆਪਾਂ ਹੱਥ ਨੇ ਆ ਕੇ। ਹੁਣ ਇਹਨਾਂ ਨੂੰ ਦਾਣੇ ਖਾ ਲੈਣ ਦੋ ਥੋੜ੍ਹਾ ਜਿਹਾ, ਪਿੱਛੇ ਹਟ ਜੀ, ਡਰਦੇ ਨੇ, ਉਤਰਦੇ ਨਹੀਂ ਹੈਗੇ ਥੱਲੇ। ਤੇ ਬੱਚਿਆਂ ਨੂੰ ਆਪਾਂ ਦੇਤਾ ਦੀ ਚੋਗਾ ਬਈ ਇਹਨਾਂ ਦਾ, ਬੱਚੇ ਆਪੇ ਖਾ ਲੈਣਗੇ ਚੋਗਾ, ਕੋਈ ਚੱਕਰ ਨਹੀਂ। ਹੁਣ ਹੌਲੀ ਹੌਲੀ ਆ ਗਏ ਸਾਰੇ ਕਬੂਤਰ ਥੱਲੇ ਦਾਣੇ ਖਾਣ ਖਾਤਰ ਬਈ, ਦਾਣੇ ਖਾ ਰਹੇ ਨੇ। ਯਾਰ ਕਾ ਚੀਨੇ ਜਿਹੇ ਨਾਲ ਕਾਲਖੀ ਜੀ ਮਿਲ ਤਾਂ ਗਈ, ਨਾ ਤਾਂ ਇਹ ਕੋਈ ਲਵੇ ਬੈਠਦੇ ਬੂਠਦੇ ਨੇ। ਮੈਨੂੰ ਐਂ ਲੱਗਦਾ ਵੀ ਜੋੜੀਆਂ ਅੱਡ ਕਰਕੇ ਹੀ ਸੈੱਟ ਆਊਗਾ ਕੰਮ, ਫੇਰ ਬੈਠਣਗੇ ਇਹ ਥੱਲੇ ਥੱਲੇ ਹਨਾ, ਜਿੱਥੇ ਤੱਕ ਮੈਨੂੰ ਲੱਗਦਾ। ਤੇ ਬਸ ਅੱਜ ਕਰ ਦਾਂਗੇ ਜੋੜੀਆਂ ਯਾਰ, ਹੱਥ ਨੇ ਬਹੁਤ ਟਾਈਮ ਹੋਈ ਜਾਂਦਾ, ਸਿਸਟਮ ਲੰਬਾ ਚੱਲੀ ਜਾਂਦਾ। ਆਪਾਂ ਜੋੜੀਆਂ ਅੱਡ ਆਪਣੀਆਂ ਕਰ ਹੀ ਦੇਵਾਂਗੇ ਅੱਜ ਹੱਥ ਨੇ ਆ ਕੇ ਪੱਕਾ ਸੌ ਪਰਸੈਂਟ। ਕਰਤਾ ਮੈਂ ਹੁਣ ਵੀ ਹੁੰਦਾ, ਮੈਨੂੰ ਘਰੇ ਵੀ ਕੰਮ ਨੇ ਥੋੜ੍ਹੇ ਜਿਹੇ, ਬਾਕੀ ਫੋਨ ਫਾਨ ਜਾਈ ਜਾਂਦੇ ਨੇ, ਤਾਂ ਕਰਕੇ ਦਿੱਕਤ ਆ। ਆਪਾਂ ਹੱਥ ਨੇ ਆ ਕੇ ਪੱਕਾ ਕਨਫਰਮ ਸੌ ਪਰਸੈਂਟ ਕਰਿਆ। ਟਾਕੀ ਤਾਂ ਬਈ ਲਾਈ ਦਿੱਤੀ ਉੱਧਰ, ਬਸ ਇਕੱਲੀ ਜਾਲੀ ਜਾਲੀ ਲਾਉਣੀ, ਉਹ ਲਿਆਂਦੀ ਤਾਂ ਪਈ ਆ, ਲਾਉਣੀ ਲਾਉਣੀ ਆ ਇਕੱਲੀ ਹੁਣ ਬਸ, ਉਹ ਲਾ ਦਾਂਗੇ। ਲਾ ਕੇ ਇਹਨਾਂ ਨੂੰ ਅੱਡ ਕਰਕੇ ਦਾਣੇ ਪਾਣੀ ਅੱਡ ਕਰ ਦਾਂਗੇ। ਭਰਿਆ ਉਹ ਕੁੰਡਾ ਭਰਿਆ ਪਿਆ, ਉਹਦੇ ਵਿੱਚ ਸੁਰਾਖ ਕਰਕੇ ਬਸ ਪਾਉਣਾ ਹੀ ਆ ਪਾਣੀ, ਧਰਨਾ ਹੀ ਆ ਕਹਿਣ ਦਾ ਮਤਲਬ, ਉਹ ਕਰਿਆ ਪਿਆ ਆ। ਬਾਕੀ ਦਾਣੇ ਦੂਣੇ ਇਹਨਾਂ ਨੂੰ ਇਹ 'ਚ ਵੀ ਪਾ ਦਿਆ ਕਰਾਂਗੇ, ਇੱਧਰ ਪਾ ਦਿਆ ਕਰਾਂਗੇ, ਇੱਧਰ ਪਾ ਦਿਆ ਕਰਾਂਗੇ, ਬਾਹਰੇ ਵੀ ਕੱਢਿਆ ਕਰਾਂਗੇ ਕਬੂਤਰ ਬਈ। ਸੱਚੇ ਤਾਂ ਆਪਾਂ ਜੋੜੀਆਂ ਵੱਡੀਆਂ ਬਾਹਰੇ ਚੁੱਕ ਲਿਆ ਕਰਨੀਆਂ ਦਾਣੇ। ਤੇ ਚਲੋ ਠੀਕ ਆ ਬਈ, ਆਪਾਂ ਹੁਣ ਸ਼ਾਮ ਨੂੰ ਆ ਕੇ ਦੇਖਦੇ ਹਾਂ, ਕਰਦੇ ਹਾਂ ਵੀਡੀਓ ਸਟਾਰਟ, ਕੀ ਬਣਦਾ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਬਈ। ਹਾਂਜੀ ਬਈ, ਮੀਂਹ ਬਹੁਤ ਤੇਜ਼ ਆ ਯਾਰ, ਬਹੁਤ ਤੇਜ਼ ਪਿਆ ਮੀਂਹ। ਖੈਰ ਹੁਣ ਘਟ ਗਿਆ, ਖੈਰ ਹੁਣ ਤਾਂ ਜਮੀ ਹਟ ਗਿਆ ਮੰਗ। ਹੁਣ ਦੇਖੋ ਪਾਣੀ ਗਲੀਆਂ ਦੇ ਵਿੱਚ ਪਾਣੀ ਕਿੰਨਾ ਹੋਆ। ਆਪਾਂ ਇੱਧਰ ਆਏ ਤੀ ਯਾਰ ਖੁੱਡਾ ਦੇਖਣ ਆਪਣਾ, ਵੀ ਕਿਤੇ ਖੁੱਡਾ ਹੀ ਨਾ ਚੌਂ ਗਿਆ ਹੋਵੇ, ਔਖਾ ਹੋਏ ਸਿਸਟਮ। ਖੋਲੀਏ ਗੇਟ। ਦੋ ਤਿੰਨ ਘੰਟੇ ਹੋ ਗਏ ਮੀਂਹ ਪੈਂਦੇ ਨੂੰ ਤਾਂ ਬਈ। ਕਰੋ ਚੈੱਕ, ਲਾ ਚੌਂ ਗਿਆ ਯਾਰ ਖੁੱਡ। ਦੇਖਦੇ ਆ ਬਈ ਇੱਕ ਮਿੰਟ ਯਾਰ, ਛਤਰੀ ਜੀ ਲੈ ਰੱਖੀ ਇੱਕ ਤਾਂ ਮੈਂ, ਛਤਰੀ ਜੀ ਨਾਲ ਇਹ ਬਸ ਇੱਥੋਂ ਹੀ ਡਰ ਆ, ਹੋਰ ਤਾਂ ਕਿੱਥੋਂ ਜਾਊਂਗਾ। ਸੱਟੇ ਜੀ ਪਏ ਨੇ ਬਈ, ਚੋਇਆ ਨਹੀਂ ਹੈਗਾ ਸਮਾਨ। ਬਸ ਇੱਧਰੋਂ ਉਹ ਹੋਇਆ ਹੈਗਾ, ਬਾਸੜ ਜੀ ਗਈ ਹੈ, ਕਹਿਣ ਦਾ ਮਤਲਬ। ਇੱਧਰੋਂ ਵੀ ਠੀਕ ਆ, ਹਾਂ ਇੱਧਰੋਂ ਵੀ ਠੀਕ ਆ ਲਗਭਗ। ਮੈਂ ਆ ਵਧੀਆ ਬੋਰੀ ਜੀ ਲਾ ਗਿਆ ਸੀ ਯਾਰ, ਉੱਥੋਂ ਜੇ ਚੱਕਰ ਪੈਂਦਾ, ਉੱਥੇ ਤਾਂ ਕੋਈ ਸਿਸਟਮ ਹੋਰ ਕਰਨਾ ਪਊ। ਓਕੇ ਆਉਂ ਤਾਂ ਕੰਮ ਤਾਂ ਖਰਾ ਆਪਣਾ। ਆ ਫੱਟੀ ਲਾਤੀ ਤੀ, ਲਵਾਰੇ ਲਾ ਦੀ ਫੱਟੀ। ਅੱਛਾ ਖੁਰੂਗਾ ਨਹੀਂ। ਚੱਲ ਬਾਈ, ਇਹਨੇ ਨਾਲ ਸੈੱਟ ਹੋ ਗਿਆ ਕੰਮ। ਪਾਣੀ ਦੇਖੋ ਕਿੰਨਾ ਖੜਾ, ਬਹੁਤ ਤੇਜ਼ ਮੀਂਹ ਪਿਆ ਯਾਰ, ਥੋੜਾ ਨਹੀਂ ਪਿਆ ਮੀਂਹ, ਬਹੁਤ ਤੇਜ਼, ਬਹੁਤ ਜ਼ਿਆਦਾ ਤੇਜ਼ ਮੀਂਹ ਪਿਆ। ਹੁਣ ਤਾਂ ਖਰਾ ਘਟ ਗਿਆ ਮੀਂਹ, ਤਾਂ ਕਰਕੇ ਬਚਤ ਹੈ। ਪਾਣੀ ਤਾਂ ਨਹੀਂ ਖੜਾ ਦੇਖ ਛੱਤ ਤੇ ਨਾ, ਇੰਨਾ ਨਹੀਂ ਹੈਗਾ, ਪਾਣੀ ਨਿਕਲ ਹੀ ਜਾਂਦਾ। ਚੱਲ ਓਕੇ ਦੀ ਰਿਪੋਰਟ ਆ। ਤੇ ਚਲੋ ਫਿਰ ਠੀਕ ਹੈ ਬਈ, ਮੈਂ ਫੇਰ ਕਰਦਾ ਵੀਡੀਓ ਕੰਟੀਨਿਊ। ਪਾਣੀ ਪੂਣੀ ਦੇਖ ਕੇ ਸੈੱਟ ਕਰਦਾ ਮਾੜਾ ਜਿਹਾ, ਚਲਾ ਦਈਏ ਪਾਣੀ ਪੂਣੀ ਜਿਹਾ। ਹਾਂਜੀ ਬਾਬਿਓ, ਸ਼ਾਮ ਦਾ ਟਾਈਮ ਹੋ ਗਿਆ ਬਈ, ਪੰਜ ਵੱਜ ਗਏ। ਆ ਗਏ ਆਪਾਂ ਇੱਧਰਲੇ ਘਰੇ ਤੇ ਆ ਬਈ ਆਪਾਂ ਤਾਹਾਂ ਚੱਕਤੀ, ਤੇ ਕਿਉਂਕਿ ਹੁਣ ਥੋੜ੍ਹੀ ਸਹੀ ਹੋ ਗਿਆ ਖੁੱਡਾ ਬਈ ਸਾਫ਼ ਕਰਕੇ। ਮੈਂ ਯਾਰ ਬਿਮਾਰੀ ਬਿਮਾਰ ਜਿਹਾ ਕੰਮ ਲੱਗ ਰਿਹਾ ਜਾਨਵਰਾਂ ਦਾ ਮੈਨੂੰ, ਤੇ ਖੁੱਡਾ ਸਾਫ਼ ਕਰਕੇ ਵਿੱਚ ਕਲੀ ਛਿੜਕਤੀ ਬਈ। ਚੈੱਕ ਕਰੋ ਤੁਸੀਂ, ਖੁੱਡੇ ਦੇ ਵਿੱਚ ਕਲੀ ਪਾਤੀ, ਕਲੀ ਵਾਲੀ ਰਿਪੋਰਟ ਓਕੇ ਕਰਤੀ ਆਪਾਂ। ਤੇ ਇੱਕ ਬਈ ਆਪਾਂ ਨਾ ਤੁਹਾਨੂੰ ਦੱਸਿਆ ਸੀ ਅੱਜ ਆਪਾਂ ਓਕੇ ਕਰ ਦੇਣਾ ਜਾਂ ਸਾਰਾ। ਆਹ ਲਾਤੀ ਬਈ ਜਾਲੀ, ਕਰੋ ਚੈੱਕ, ਚੈੱਕ ਕਰੋ ਜਾਲੀ, ਆਹ ਲਾਤੀ ਜਾਲੀ। ਉਧਰ ਪਰਾਂ ਮੈਂ ਜੋੜੀ ਉਧਰ ਹੈਗੀ ਇੱਕ, ਇੱਕ ਮੈਂ ਉਧਰ ਕਬੂਤਰੀ ਛੱਡਤੀ। ਆਹ ਇਹਦੇ ਨਾਲ ਲੱਗੀ, ਇਹਦੇ ਨਾਲ ਲੱਗ ਜਿਹੜੀ ਚੀਨੀ ਚੀਨੀ ਕਬੂਤਰੀ ਇੱਥੇ, ਉਹ ਮੈਂ ਉੱਧਰ ਛੱਡਤੀ। ਮੈਂ ਕਿਹਾ ਬੱਚਿਆਂ ਨੂੰ ਯਾਰ ਚੋਗ ਨਹੀਂ ਦਿੰਦਾ ਬਈ ਕਬੂਤਰ, ਹਾਂ ਚੱਲ ਬੱਚਿਆਂ ਨੂੰ ਚੋਗ ਦੇਣ ਲੱਗ ਜੂ ਬਹਾਨੇ ਨਾਲ, ਤਾਂ ਕਰਕੇ ਆਪਾਂ ਉੱਧਰ ਛੱਡਤੀ ਕਬੂਤਰੀ। ਤੇ ਹੁਣ ਇੱਥੇ ਆਪਾਂ ਕੱਪੜਾ ਲਾ ਦਾਂਗੇ, ਕੱਪੜਾ ਲਾ ਕੇ ਬੰਦ ਹੋ ਜਾਊਗਾ ਸਿਸਟਮ ਸਾਰਾ। ਉੱਧਰਲੇ ਕਬੂਤਰ ਉੱਧਰ ਰਹਿਣਗੇ, ਇੱਧਰਲੇ ਇੱਧਰ ਰਹਿਣਗੇ। ਕਲੀ ਕਰਕੇ ਯਾਰ ਸਿੱਲ ਜੀ ਵਾਲਾ ਸਿਸਟਮ ਜਿਹਾ ਹੋ ਗਿਆ ਦੀ, ਗਰਮੈਸ਼ ਜੀ ਭਰ ਰਹੀ ਆ ਖੁੱਡੇ ਦੇ ਵਿੱਚ, ਤੇ ਤਾਂ ਕਰਕੇ ਬਾਕੀ ਇਹਨਾਂ ਦਾ ਪਾਣੀ ਵੀ ਡੋਲ ਕੇ ਭਰਾਂਗੇ ਦੁਬਾਰੇ ਯਾਰ। ਪਾਣੀ ਵੀ ਡੋਲਤੀ ਇਹਨਾਂ ਦਾ, ਸਾਫ਼ ਕਰਕੇ ਭਰਾਂਗੇ। ਭੁੱਖੇ ਨੇ ਬਈ ਕਬੂਤਰ ਹੁਣ, ਤਾਂ ਕਰਕੇ ਫਿਰਦੇ ਨੇ। ਮੈਂ ਉੱਧਰ ਦਾਣੇ ਪਾਤੇ ਉਹਨਾਂ ਨੂੰ ਕਬੂਤਰਾਂ ਨੂੰ।
ਬਿਮਾਰੀ ਹੋਰ ਬਿਮਾਰੀ ਜੀ ਕਰਕੇ ਯਾਰ ਕਲੀ ਵੱਧ ਪਾਉਣੀ ਪਈ, ਛਿੱਲ ਜੀ ਔਖਾ ਕਰਦੀ ਆ ਕਰਕੇ। ਜਾਨਵਰ ਸਾਰੇ ਆਪਣੇ ਓਕੇ ਨੇ। ਬਾਹਰੇ ਤਾਂ ਹੀ ਆਉਣ ਨੂੰ ਕਹਿੰਦੇ ਨੇ ਬਈ ਦਾਣੇ ਖਾਣਗੇ ਕਬੂਤਰ ਆਪਣੇ। ਦਾਣੇ ਹਜੇ ਪਾਵਾਂਗੇ ਇਹਨਾਂ ਨੂੰ ਹੁਣ, ਤੇ ਮੈਂ ਦਾਣੇ ਦੂਣੇ ਕਰ ਲਾਂ ਬਈ ਰੈਡੀ। ਇਹਨਾਂ ਨੂੰ ਪਾਤੇ ਸੀ ਦਾਣੇ, ਚੈੱਕ ਕਰੋ ਤੁਸੀਂ। ਆਹ ਖੁੱਡਾ ਵੀ ਆਪਣਾ, ਇੱਧਰਲਾ ਵਿਊ ਕਰੋ ਚੈੱਕ। ਆਹ ਜਾਨਵਰ ਬਿਠਾ ਤੇ ਇੱਧਰ, ਬਾਕੀ ਉਤਰੀ ਨੇ ਸਾਰੇ ਇੱਕ ਵਾਰ, ਤੇ ਹੌਲੀ ਹੌਲੀ ਸੈੱਟ ਇੱਧਰ ਕਰ ਦਾਂਗੇ ਜੋੜੀਆਂ ਆਪਾਂ। ਕਰੋ ਸ਼ੌਂਕ, ਫਿੱਟ ਨੇ ਬਈ ਸਾਰੇ ਆਪਣੇ ਜਾਨਵਰ। ਆਂਡੇ ਧਰ ਕੇ ਨੇ ਜੋੜੀ ਨੇ। ਇਹਦਾ ਕਬੂਤਰ ਉੱਧਰ ਆ ਯਾਰ, ਤਾਂ ਕਰਕੇ ਚੱਕਰ ਪੈਂਦਾ ਥੋੜ੍ਹਾ ਜਿਹਾ। ਇੱਧਰ ਆਪਣੇ ਜੋੜੀਆਂ ਚਾਰ ਜੋੜੀਆਂ ਆਰਾਮ ਨਾਲ ਰਹਿਣਗੀਆਂ ਬਾਈ। ਚਾਰ ਜੋੜੀਆਂ ਆਪਾਂ ਹੁਣ ਜਿਵੇਂ ਇੱਕ ਜੋੜੀ ਇੱਥੇ ਆ, ਇੱਧਰ ਕਰਕੇ ਰੱਖ ਦਾਂਗੇ, ਪਾ ਦਾਂਗੇ ਆਲ੍ਹਣਾ ਇਹਦਾ, ਤਾਂ ਕਰਕੇ ਇੱਧਰ ਹੋ ਜੂਗੀ ਇਹ। ਹੁਣ ਮੈਂ ਦਾਣੇ ਦੂਣੇ ਪਾ ਪਾ ਦਾਂ ਵੀ ਉੱਧਰ। ਹੁਣ ਇੱਧਰ ਤਾਂ ਖਾ ਲਏ ਬਸ ਇਹਨਾਂ ਨੇ, ਜਾਂ ਖਾ ਲੈਣ ਥੋੜ੍ਹਾ ਜਿਹਾ ਹੋਰ, ਫਿਰ ਹੌਲੀ ਹੌਲੀ ਰੱਜਣਗੇ ਜਾਨਵਰ। ਆਂਡਿਆਂ 'ਤੇ ਬੈਠਾ ਕਬੂਤਰ। ਆਹ ਸਿਸਟਮ ਆ, ਪਾਣੀ ਭਰਤਾ ਇਹਨਾਂ ਨੂੰ, ਪਾਣੀ ਪੀ ਲੈਣਗੇ ਆਪਦਾ। ਮੈਂ ਓਕੇ ਦੀ ਰਿਪੋਰਟ ਆ ਬਾਈ। ਹੌਲੀ ਹੌਲੀ ਸਾਰਾ ਸੈੱਟ ਹੋ ਜੂਗਾ ਕੰਮ, ਤੇ ਮੈਂ ਕਰਦਾ ਕੰਟੀਨਿਊ ਵੀਡੀਓ ਉੱਧਰ ਜਦੋਂ ਉਤਰੂੰਗਾ ਬਾਈ, ਦਾਣੇ ਦੂਣੇ ਦਿਖਾਉਣਾ ਤੁਹਾਨੂੰ। ਲਓ ਜੀ, ਕਰ ਲਏ ਬਾਈ ਆਪਾਂ ਦਾਣੇ ਤਿਆਰ, ਤੇ ਇਹਨਾਂ ਨੂੰ ਪਾ ਦਈਏ ਆਪਣੇ ਦੂਜਿਆਂ ਕਬੂਤਰਾਂ ਨੂੰ। ਲਓ ਜੀ, ਛਕੋ ਭਾਈ ਦਾਣੇ। ਆ ਜਾਓ, ਆ ਜਾਓ, ਆ ਜਾਓ, ਛਕ ਲਓ ਦਾਣੇ। ਆ ਲਓ ਭਾਈ, ਸਾਰੇ ਦਾਣੇ ਛਕ ਲਓ ਆਪਦਾ। ਪਾਣੀ ਭਰ ਦਈਏ ਕੁੰਡਾ ਪਾਣੀ ਦਾ। ਟੂਟੀ ਵੀ ਨਹੀਂ ਆਈ ਅੱਜ ਤਾਂ ਯਾਰ। ਚੱਕੋ ਭਾਈ, ਅਜੇ ਥੋੜਾ ਜਿਹਾ ਘੱਟ। ਲਓ, ਪਾਣੀ ਵੀ ਪਾਤਾ ਤੇ ਦਾਣੇ ਵੀ ਪਾਤੇ। ਰਿਪੋਰਟ ਇਹਨਾਂ ਦੀ ਓਕੇ ਆ। ਹੋਰ ਪਾ ਦਾਂਗੇ ਹਜੇ, ਇਹਨਾਂ ਨੂੰ ਖਾ ਲੈਣ ਦਿਓ ਆਹੀ ਦਾਣੇ ਹਜੇ।
ਬੱਚਿਆਂ ਨੂੰ ਯਾਰ ਹੁਣ ਕਬੂਤਰੀ ਬਈ ਮੈਂ ਤਾਂ ਅੱਡ ਕਰੀ ਇੱਧਰ, ਉਹ ਬੱਚਿਆਂ ਨੂੰ ਚੋਬ ਨਹੀਂ ਦਿੰਦਾ ਸੀ ਕਬੂਤਰ। ਚਲ ਹੁਣ ਇਕੱਲਾ ਕਰਕੇ ਬੱਚਿਆਂ ਨੂੰ ਚੋਬ ਚੱਕ ਦੇ ਦੂਗਾ ਮੇਰੇ ਹਿਸਾਬ ਨਾਲ, ਮੈਨੂੰ ਜਿੱਥੇ ਤੱਕ ਲੱਗਦਾ। ਬਾਕੀ ਦੇਖਦੇ ਹਾਂ ਕੀ ਬਣਦਾ ਇਹ ਸਿਸਟਮ। ਅਤੇ ਹੁਣ ਕਈ ਬਾਈ ਕਹੀ ਜਾਂਦੇ ਬਈ ਅੱਡ ਕਰ ਦਿਓ, ਅੱਡ ਕਰ ਦਿਓ ਜੋੜੇ। ਆਪਾਂ ਹੁਣ ਅੱਡ ਕਰਤੇ, ਤੁਹਾਡਾ ਲਾਂਭਾ ਲਾਤਾ ਬਾਈ। ਬਾਕੀ ਰੱਬ ਰਾਖਾ, ਅੱਗੇ ਕਿਵੇਂ ਚੱਲਦਾ ਸਿਸਟਮ ਉਵੇਂ ਦੇਖਦੇ ਹਾਂ। ਅਤੇ ਮੀਂਹ ਬਾਹਲੇ ਹੋਣ ਕਰਕੇ ਸਿੱਲ ਜਿਹੀ ਬਣ ਗਈ ਤੀ ਅੰਦਰ ਥੋੜ੍ਹੀ ਜਿਹੀ ਵੱਧ, ਤਾਂ ਕਰਕੇ ਥੋੜ੍ਹਾ ਜਿਹਾ ਕਰਨਾ ਪਿਆ ਸੈਟਿੰਗ। ਅਤੇ ਬਾਕੀ ਹਲੇ ਤਾਂ ਸੈੱਟ ਨੇ ਹਲੇ ਤੱਕ ਤਾਂ ਜਾਨਵਰ ਆਪਣੇ। ਬਾਕੀ ਗਾਹਾਂ ਦੇਖਦੇ ਹਾਂ ਕੀ ਬਣਦਾ। ਸਾਰੇ ਜਾਨਵਰ ਹੀ ਝਾੜੇ ਪੈ ਗਿਆ, ਚੀਨਾ ਜਿਹਾ ਵੀ ਝਾੜੇ ਪੈ ਗਿਆ ਬੰਦ ਕਰਕੇ ਯਾਰ। ਕਬੂਤਰ ਝਾੜੇ ਪਈ ਜਾਂਦਾ ਜਦੋਂ ਬੰਦ ਕਰ ਦਿੰਦੇ ਆਪਾਂ, ਬਹੁਤ ਫਰਕ ਪੈਂਦਾ ਜਾਨਵਰ ਦਾ। ਧੁੱਪ ਜਿਹੀ ਲੱਗੇ, ਧੁੱਪ ਲਵਾ ਦਈਏ ਜਾਨਵਰਾਂ ਨੂੰ ਯਾਰ। ਹੁਣ ਮੌਸਮ ਖਰਾਬ ਕਰਕੇ ਬੰਦ ਹੀ ਰੱਖਣੇ ਪੈਂਦੇ ਨੇ ਬਈ, ਹੈ ਨਾ। ਅਤੇ ਬਾਕੀ ਇੱਧਰ ਜਿਹੜੀ ਜਾਲੀ ਅੰਦਰ ਲਾਈ ਆ ਕਬੂਤਰਾਂ ਨੂੰ, ਉੱਧਰੋਂ ਦੋਨਾਂ ਪਾਸੇ ਦਿੰਦੇ ਨੇ ਕਬੂਤਰ। ਉੱਧਰ ਆਪਾਂ ਕੱਪੜਾ ਲਾ ਦਾਂਗੇ ਲਿਆ ਕੇ, ਹਜੇ ਕੋਈ ਗੱਲ ਨਹੀਂ, ਠਹਿਰ ਜਾਈਏ, ਸਿਸਟਮ ਜਿਹਾ ਓਕੇ ਜਿਹਾ ਕਰ ਲਈਏ, ਫਿਰ ਆਪਾਂ ਕੱਪੜਾ ਲਾ ਦਾਂਗੇ, ਕੋਈ ਚੱਕਰ ਨਹੀਂ ਬਈ, ਉਹ ਵੀ ਕੋਈ ਦਿੱਕਤ ਨਹੀਂ ਕੱਪੜੇ ਦੀ। ਅਤੇ ਬਸ ਆਹੀ ਸਿਸਟਮ ਆ ਬਸ। ਜਾਨਵਰ ਆਪਣੇ ਓਕੇ ਨੇ, ਦਾਣੇ ਖਾ ਰਹੇ ਨੇ, ਵਧੀਆ ਤਰੀਕੇ ਨਾਲ ਦਾਣੇ ਖਾ ਰਹੇ ਨੇ। ਅਤੇ ਬਸ ਠੀਕ ਆ ਬਾਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਸਪੋਰਟ ਕਰੋ ਅਤੇ ਵੱਧ ਤੋਂ ਵੱਧ ਆਪਣੇ ਨਾਲ ਬੰਦੇ ਜੋੜੋ ਜਿਹੜੇ ਆਪਣੇ ਬਲੌਗ ਦੇਖਦੇ ਨੇ। ਅਤੇ ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।